ਜਦੋਂ ਖਡੂਰ ਸਾਹਿਬ ਦੀ ਇੱਕ ਟਿਕਟ ਅਨਾਉਂਸ ਹੁੰਦੀ ਹੈ, ਬੀਜੇਪੀ ਦਾ ਉਮੀਦਵਾਰ ਅਨਾਉਂਸ ਹੁੰਦਾ Manjeet Singh Manna, ਪਰ ਬਹੁਤੇ ਲੋਕਾਂ ਨੂੰ ਸੀ ਕਿ Mandeep Singh Manna.
ਜੀ ਜੀ
ਮੈਂ ਵੀ ਬਹੁਤ ਲੋਕਾਂ ਕੋਲੇ, ਲੀਡਰਾਂ ਕੋਲੇ ਇੰਟਰਵਿਊ ਕਰਨ ਗਿਆ ਤਾਂ ਮੈਨੂੰ ਵੀ ਬਹੁਤਿਆਂ ਨੇ ਸਵਾਲ ਕੀਤਾ ਕਿ ਮੰਨਾ ਚੋਣ ਲੜ ਰਿਹਾ। ਤੇ ਇਹ ਇੱਕ ਵਾਰੀ ਤੁਸੀਂ ਜਰਾ ਕਲੀਅਰ ਕਰ ਦਿਓ ਹਾਲੇ, ਕਿਉਂਕਿ ਹਾਲੇ ਤੱਕ ਤੁਹਾਡੀਆਂ ਚੈਨਲਾਂ ਤੇ ਫੋਟੋਆਂ ਗਲਤ ਚੱਲੀ ਜਾਂਦੀਆਂ ਨੇ, ਅਖਬਾਰਾਂ 'ਚ ਗਲਤ ਲੱਗੀ ਜਾਂਦੀਆਂ ਨੇ।
ਗਗਨ, ਕੱਲ੍ਹ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਾ। ਆਮ ਜਿਹੜੇ ਵੈਬ ਚੈਨਲ ਸੀਗੇ ਉਹਨਾਂ ਤੇ ਚੱਲ ਰਹੀਆਂ ਸੀ, ਠੀਕ ਹੈ, ਮਤਲਬ ਸੋਰਸ ਘੱਟ ਹੁੰਦੇ ਨੇ ਉਹਨਾਂ ਕੋਲ, ਹਨਾ, ਕਿਸੇ ਨੇ ਵੀ ਚਲਾਈ ਤੇ ਮੈਂ ਐਡਾ ਕੋਈ ਬੁਰਾ ਨਹੀਂ ਮਨਾਇਆ। ਬਹੁਤ ਸਾਰੀਆਂ ਫੇਕ ਚੱਲ ਰਹੀਆਂ ਸੀ ਜਿੱਥੇ ਫੋਟੋ ਹੋਰ ਲੱਗਣੀ ਚਾਹੀਦੀ ਸੀ ਤੇ ਲੱਗੀ ਮੇਰੀ ਸੀ। ਕੱਲ੍ਹ ਮੇਰਾ ਮਨ ਬੜਾ ਦੁਖਿਆ। ਕੱਲ੍ਹ ਐਡਾ ਵੱਡਾ ਅਦਾਰਾ ਹੈ ਅਖਬਾਰ ਦਾ, ਹਿੰਦੁਸਤਾਨ ਟਾਈਮਜ਼ ਦਾ, ਉਹਦੇ ਉੱਤੇ ਪੇਜ ਤੇ ਮੇਰੀ ਫੋਟੋ ਲੱਗੀ, ਮਤਲਬ ਵੀ Mandeep Singh Manna ਜਿਹੜਾ ਉਹ ਇਲੈਕਸ਼ਨ ਲੜ ਰਿਹਾ, ਔਰ ਮੈਨੂੰ ਬਹੁਤ ਸਾਰੇ ਫੋਨ ਆਏ। ਔਰ ਅੱਜ ਤੁਹਾਡੇ ਬੈਠੇ ਹੀ ਸਾਰ ਰੁਲਦੂ ਸਿੰਘ ਮਾਨਸਾ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦਾ ਉਹਨਾਂ ਨਾਲ ਮੇਰੀ ਗੱਲਬਾਤ ਹੋਣੀ ਹੋਈ ਵੀ ਤੁਸੀਂ ਚੋਣ ਲੜ ਰਹੇ ਹੋ ਯਾਰ, ਤੁਸੀਂ ਤੇ ਬੜੇ ਮਤਲਬ ਚੰਗੇ ਬੰਦੇ ਸੀ। ਮੈਂ ਉਹਨਾਂ ਨੂੰ ਇੱਕ ਜਵਾਬ ਦਿੱਤਾ, ਮੈਂ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਵੀ ਵੱਖ ਵੱਖ ਟਕਰਾਵ, ਤੁਹਾਡੇ ਮਤਭੇਦ ਹੋ ਸਕਦੇ ਨੇ ਕਿਸੇ ਤਰੀਕੇ, ਮਤਲਬ ਮੈਂ ਕੋਈ ਕਿਸਾਨ ਵਿਰੋਧੀ ਤਾਂ ਨਹੀਂ, ਮੈਂ ਕੋਈ ਪੰਜਾਬ ਵਿਰੋਧੀ ਤਾਂ ਨਹੀਂ, ਹਾਂ ਮੁੱਦੇ ਅਲੱਗ-ਅਲੱਗ ਹੋ ਸਕਦੇ ਨੇ, ਬਟ ਮੈਂ ਜ਼ਿੰਦਗੀ 'ਚ ਤੁਹਾਡਾ ਆਸ਼ੀਰਵਾਦ ਤੁਹਾਡੇ ਲੋਕਾਂ ਦਾ ਲਏ ਬਗੈਰ ਇਲੈਕਸ਼ਨ ਨਹੀਂ ਲੜ ਸਕਦਾ। ਜਿਨ੍ਹਾਂ ਨੂੰ ਬੀਜੇਪੀ ਨੇ ਇੰਨਾ ਤੰਗ ਕੀਤਾ ਹੋਵੇ, ਜਿਨ੍ਹਾਂ ਦੇ ਉੱਤੇ ਗੋਲੀਆਂ ਚਲਾਈਆਂ ਹੋਣ, ਜਿਨ੍ਹਾਂ ਦੇ ਉੱਤੇ ਡਾਂਗਾਂ ਵਰਾਈਆਂ ਹੋਣ, ਜਿਨ੍ਹਾਂ ਦੇ ਉੱਤੇ ਸੜਕਾਂ ਲਈ ਕਿੱਲ ਲਾਏ ਹੋਣ, ਤੇ ਮੈਂ ਚੋਣ ਉਹਦੇ ਤੋਂ ਲੜੂੰਗਾ।
ਕਿਸਾਨਾਂ ਨੂੰ,
ਮੈਂ ਕੋਈ ਟਿਕਟ ਦਾ ਜਾਂ ਮੈਂ ਲਾਰਾਂ ਸੁੱਟਣ ਵਾਲਾ ਬੰਦਾ ਨਹੀਂ ਹੈਗਾ ਕੋਈ ਮੈਨੂੰ ਪਾਰਟੀ ਟਿਕਟ ਆਫਰ ਕਰੂਗੀ ਤੇ ਅੱਖਾਂ ਮੀਟ ਕੇ ਜਿੱਧਰ ਨੂੰ ਮਰਜ਼ੀ ਮੈਂ ਤੁਰ ਪਊਂਗਾ। ਹਾਂ, ਮਨ ਦੇ ਵਿੱਚ ਮੈਂ ਫਿਰ ਤੁਹਾਨੂੰ ਕਹਿੰਦਾ ਇੱਕ ਮਨਸ਼ਾ ਸੀ, ਮਨਸ਼ਾ ਹੈਗੀ ਹੈ ਕਿ ਉੱਥੇ ਜਾ ਕੇ ਲੜਨਾ ਬੋਲਣਾ, ਪਰ ਜ਼ਮੀਰ ਮਾਰ ਕੇ ਨਹੀਂ। ਮੈਂ ਮੰਗਦਾ ਆਪਣੇ ਪਰਮਾਤਮਾ ਤੋਂ, ਉਹ ਆਪੇ ਹੀ ਰਾਹ ਬਣਾ ਦੂਗਾ। ਔਰ ਮੈਂ ਜਦੋਂ ਮਤਲਬ ਕੋਈ ਅਰਦਾਸ ਕਰਦਾ ਨਾ, ਬੱਚਾ ਬਹੁਤ ਸਾਰੀਆਂ ਮਤਲਬ ਅਰਦਾਸਾਂ ਕਰਦਾ, ਮੈਨੂੰ ਆਹ ਚੀਜ਼ ਮਿਲੇ, ਆਪਣੇ ਪਿਓ ਕੋਲੋਂ ਮੰਗਦਾ। ਮੈਂ ਗੁਰਦੁਆਰੇ ਜਾਂਦਾ, ਗੁਰਦੁਆਰਾ ਸ਼ਹੀਦਾਂ ਸਾਹਿਬ, ਮੇਰੇ ਮਨ 'ਚ ਵੀ ਹੈ ਕਿ ਰੱਬ ਜੀ ਮੈਂ ਉੱਥੇ ਜਾਣਾ ਚਾਹੁੰਦਾ, ਮੇਰੇ ਪਿਓ ਜੀ, ਮੇਰੇ ਬਾਬਾ ਜੀ। ਔਰ ਕਿਸੇ ਵੇਲੇ ਮਨ ਨੂੰ ਸਮਝਾਉਣਾ ਪੈਂਦਾ ਵੀ ਬੱਚਾ ਨਾ ਬਾਪ ਕੋਲੋਂ ਜਿੱਦ ਕਰਦਾ, ਮੈਨੂੰ ਆਹ ਖਿਡੌਣਾ ਲੈ ਕੇ ਦੇ, ਔਰ ਪਿਓ ਨੂੰ ਪਤਾ ਹੁੰਦਾ ਵੀ ਇਹਦੇ ਲਈ ਚੰਗਾ ਹੈਗਾ ਕਿ ਨਹੀਂ ਹੈਗਾ, ਇਹਦੇ ਲਈ ਹੋਰ ਕੋਈ ਥਾਂ ਚੰਗੀ ਆ।
ਜੀ
ਸੋ ਮੈਂ ਬੜਾ ਸੰਤੁਸ਼ਟ ਰਹਿਣ ਵਾਲਾ ਬੰਦਾ ਵਾਂ। ਔਰ ਜੇ ਮੈਂ ਆਪਣੇ ਪਰਮਾਤਮਾ ਲਈ ਇਹ ਕਹਿ ਲਾਂ ਨਾ, वो दे तो शुक्र उसका, वो दे तो शुक्र उसका, ना दे तो मलाल नहीं, मेरे रब के फैसले कमाल हैं, उन फैसलों पे कोई सवाल नहीं। ਮਤਲਬ ਮੈਂ ਉਹਦੇ ਤੇ ਸਵਾਲ ਨਹੀਂ ਕਰਦਾ। ਹਾਂ, ਮਨਸ਼ਾ ਤੁਹਾਡੀਆਂ ਬਹੁਤ ਸਾਰੀਆਂ ਹੋ ਸਕਦੀਆਂ, ਜ਼ਰੂਰੀ ਨਹੀਂ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੇ ਤੁਹਾਡੇ ਲਈ ਹੋਰ ਕੋਈ ਚੰਗਾ ਸੋਚਿਆ ਹੁੰਦਾ ਵਾ। ਸੋ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਉਸ ਫੋਟੋ ਦਾ ਭੁਲੇਖਾ ਹੈ, ਮੇਰਾ ਨਾਂ ਪਾਇਆ ਜਾਵੇ। ਮੈਂ ਜਿਸ ਦਿਨ ਚੋਣ ਲੜੂੰਗਾ, ਮੈਂ ਚੁੱਪ ਚਪੀਤੇ ਰਾਤ ਤੋਂ ਰਾਤ ਵਫਾਦਾਰੀਆਂ ਬਦਲਣ ਵਾਲਾ ਨਹੀਂ। ਮੈਂ ਕਿਸੇ ਪਾਰਟੀ ਦੇ ਨਾਲ ਤਾਂ ਨਹੀਂ ਹੈਗਾ, ਪਰ ਮੈਂ ਇਹ ਵੀ ਵਫਾਦਾਰੀ ਨਹੀਂ ਬਦਲ ਸਕਦਾ ਕਿ ਮੈਂ ਲੋਕਾਂ ਨੂੰ ਇੱਕ ਮਿੰਟ ਦੇ ਵਿੱਚ ਹੀ ਧੋਖਾ ਦੇ ਦੇਵਾਂ ਤੇ ਇੱਕ ਮਿੰਟ ਦੇ ਵਿੱਚ ਹੀ ਮਤਲਬ ਇਲੈਕਸ਼ਨ ਲੜ ਲਵਾਂ।
ਜੀ ਜੀ
ਉਹ ਉਹ ਕਲਾਕਾਰੀਆਂ ਮੇਰੇ ਵਿੱਚ ਨਹੀਂ ਹੈਗੀਆਂ। ਮਤਲਬ ਮੈਂ ਗਦਾਰ ਜਿਹੜਾ ਲਫ਼ਜ਼ ਹੈ ਉਹ ਆਪਣੇ ਲਈ ਨਹੀਂ ਕਹਾਉਣਾ ਚਾਹੁੰਦਾ। ਸੋ ਮੇਰੀ ਸਾਰਿਆਂ ਨੂੰ, ਜਿੰਨੇ ਲੋਕ ਮੈਨੂੰ ਪਿਆਰ ਕਰਦੇ ਨੇ, ਜਿੰਨੇ ਬਜ਼ੁਰਗ ਮੈਨੂੰ ਆਸ਼ੀਰਵਾਦ ਦਿੰਦੇ ਨੇ, ਤੁਹਾਡਾ ਓਟ ਆਸਰਾ ਲੈ ਕੇ, ਤੁਹਾਡਾ ਆਸ਼ੀਰਵਾਦ ਲੈ ਕੇ ਤੇ ਤੁਹਾਡੇ ਧਿਆਨ 'ਚ ਲਿਆ ਕੇ ਇਲੈਕਸ਼ਨ ਲੜੂੰਗਾ, ਨਹੀਂ ਤੇ ਮੈਂ ਕੋਈ ਚੋਣ ਨਹੀਂ ਲੜੂੰਗਾ। ਪਰ ਯਕੀਨ ਕਰੋ, ਨਾ ਜ਼ਿੰਦਗੀ 'ਚ ਲੋਕਾਂ ਨਾਲ ਧੋਖਾ ਕੀਤਾ ਤੇ ਨਾ ਕਰਨਾ। ਲੋਕਾਂ ਨੂੰ ਧੋਖਾ ਦੇਣ ਦਾ ਮਤਲਬ ਹੈ ਤੁਸੀਂ ਆਪਣੇ ਆਪ ਨੂੰ ਧੋਖਾ ਦੇ ਲੈਣਾ। ਕਿਸੇ ਸਿਆਣੇ ਨੇ ਨਾ ਬੜਾ ਖੂਬ ਲਿਖਿਆ ਕਿ ਤੋੜ ਕਰ ਜੋੜ ਲੋ ਚਾਹੇ ਦੁਨੀਆ ਕੀ ਹਰ ਚੀਜ਼, ਤੋੜ ਕਰ ਜੋੜ ਲੋ ਦੁਨੀਆ ਕੀ ਹਰ ਚੀਜ਼, ਸਭ ਕੁਝ ਕਾਬਲੇ ਮੁਰੰਮਤ ਹੈ ਏਕ ਐਤਬਾਰ ਕੇ ਸਿਵਾ। ਵੀ ਜੇ ਤੁਹਾਡਾ ਭਰੋਸਾ ਟੁੱਟ ਗਿਆ ਤੇ ਉਹ ਦੁਬਾਰਾ ਜੁੜ ਨਹੀਂ ਸਕਦਾ। ਉਹਦੇ ਉੱਤੇ ਤੁਸੀਂ ਉਹਨੂੰ ਕਾਇਮ ਰੱਖਣਾ ਬੜਾ ਜ਼ਿਆਦਾ ਜ਼ਰੂਰੀ ਹੈ। ਸੋ ਜ਼ਮੀਰ ਮਾਰ ਕੇ ਮੇਰੇ ਕੋਲ ਕੁਝ ਨਹੀਂ ਹੋਣਾ। ਹਾਂ, ਮੇਰਾ ਦਿਲ ਕਰਦਾ ਮੈਂ ਲੋਕ ਸਭਾ ਜਾਵਾਂ, ਮੈਂ ਪੰਜਾਬ ਲਈ ਲੜਾਂ, ਪੰਜਾਬ ਦੇ ਮੁੱਦਿਆਂ ਤੇ ਲੜਾਂ। ਪੰਜਾਬ ਦਾ ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਪੰਜਾਬ 'ਚ ਐਜੂਕੇਸ਼ਨ ਨਹੀਂ, ਪੰਜਾਬ 'ਚ ਜਵਾਨੀ ਨਹੀਂ ਬਚਣ ਡਈ, ਇਹਨਾਂ ਚੀਜ਼ਾਂ ਦੇ ਉੱਤੇ ਉੱਥੇ ਲੜਨਾ ਚਾਹੀਦਾ। ਉਹ ਮੈਨੂੰ ਲੜਨ ਵਾਲੇ ਲੱਗਦੇ ਨਹੀਂ। ਮੈਂ ਤੇ ਹੁਣ ਵੀ ਕਹਿੰਦਾ, ਜਿੰਨੇ ਬਵੰਜਾ ਖਲੋਤੇ ਆ, ਤੁਸੀਂ ਮੈਨੂੰ ਦੱਸੋ ਕੌਣ ਬੋਲੂਗਾ ਇਹਨਾਂ ਦੇ ਵਿੱਚੋਂ?